ਇੱਕ ਕਾਰੋਬਾਰੀ ਨੌਜਵਾਨ ਇਹ ਸੋਚ ਕੇ ਵਿਦੇਸ਼ ਚਲਾ ਗਿਆ ਕਿ ਬਹੁਤ ਸਾਰਾ ਧਨ ਕਮਾ ਕੇ ਅਮੀਰ ਬਣ ਕੇ ਮੁੜਾਂਗਾ। ਐਸੇ ਜਨੂੰਨ ਵਿੱਚ ਉਹ ਆਪਣੀ ਪਤਨੀ ਨੂੰ ਘਰੇ ਛੱਡ ਕੇ ਤੁਰ ਗਿਆ, ਜੋ ਗਰਭਵਤੀ ਸੀ ਉਸ ਵਕਤ। ਵਿਦੇਸ਼ ਜਾ ਕੇ ਹੱਡ ਭੰਨਵੀਂ ਮਿਹਨਤ ਕੀਤੀ। ਪਤਾ ਹੀ ਨਾ ਲੱਗਿਆ ਮਾਇਆ ਇਕੱਠੀ ਕਰਦਿਆਂ ਕਦੋਂ 15 ਸਾਲ ਬੀਤ ਗਏ। ਸੱਚਮੁੱਚ ਅੰਬਾਰ ਲਾ ਲਏ ਸੀ ਉਹਨੇ ਧਨ ਦੇ। ਅਖੀਰ ਉਹਦੇ ਵਤਨ ਮੁੜਨ ਦਾ ਟਾਈਮ ਆ ਗਿਆ, ਜਿੱਥੇ ਉਸ ਦਾ ਪਰਿਵਾਰ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀ। ਅਖੀਰ ਉਸ ਨੇ ਵਤਨ ਦਾ ਰੁਖ ਕੀਤਾ। ਘਰ ਵਾਪਸੀ ਵੇਲੇ ਉਹ ਸਮੁੰਦਰੀ ਜਹਾਜ਼ ਵਿੱਚ ਸਫ਼ਰ ਕਰ ਰਿਹਾ ਸੀ ਕਿ ਇੱਕ ਬਹੁਤ ਹੀ ਗੈਰ ਗੰਭੀਰ ਬੰਦੇ ਤੇ ਨਜ਼ਰ ਪਈ ਉਸ ਦੀ। ਉਤਸੁਕਤਾ ਵਸ ਉਸਨੇ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਕਿਉਂ ਵੱਖਰੇ ਜਿਹੇ ਬੈਠੇ ਹੋ? ਕੋਈ ਗੱਲਬਾਤ ਸੁਣਾਓ, ਵਧੀਆ ਵਕਤ ਗੁਜ਼ਰ ਜਾਵੇਗਾ। ਉਹ ਬੰਦਾ ਬੋਲਿਆ, ਮੈਂ ਸਿਆਣੀ ਗੱਲ ਕਰਦਾ ਰਿਹਾ ਸਾਰੀ ਉਮਰ, ਪਰ ਕਦੇ ਕਿਸੇ ਬੇਕਦਰੇ ਨੂੰ ਸਲਾਹ ਨਹੀਂ ਦਿੱਤੀ, ਨਾ ਕਦੇ ਮੈਂ ਬੇਲੋੜਾ ਬੋਲਦਾ, ਪਰ ਹੁਣ ਕੋਈ ਕਦਰਦਾਨ ਮਿਲੇ ਨੂੰ ਮੁੱਦਤਾਂ ਬੀਤ ਗਏ, ਮੇਰੀ ਨੇਕ ਸਲਾਹ ਦਾ ਕੋਈ ਗਾਹਕ ਨਹੀਂ ਮਿਲਿਆ। ਵਤਨ ਜਾ ਰਿਹਾ ਉਹ ਬੰਦਾ ਬੋਲਿਆ, ਮੈਂ ਪਾਵਾਂਗਾ ਮੁੱਲ ਤੇਰੀ ਗੱਲ ਦਾ, ਕੀ ਤੂੰ ਮੈਨੂੰ ਨੇਕ ਸਲਾਹ ਦੇ ਸਕਦਾ ਏਂ? ਦੋਹਾਂ ਦਰਮਿਆਨ ਇਹ ਤੈਅ ਹੋ ਗਿਆ ਕਿ ਲੱਖ ਰੁਪਈਆ ਉਹ ਲਵੇਗਾ ਸਿਆਣਾ ਬੰਦਾ ਸਿਰਫ ਇੱਕ ਗੱਲ ਕਰਨ ਬਦਲੇ। ਸਿਆਣੇ ਬੰਦੇ ਨੇ ਬੋਲਣਾ ਸ਼ੁਰੂ ਕੀਤਾ, ਮੇਰੀ ਗੱਲ ਲੜ ਬੰਨ੍ਹ ਕੇ ਰੱਖੀਂ, ਜਦੋਂ ਕਦੀ ਗੁੱਸੇ 'ਚ ਹੋਵੇਂ ਤਾਂ ਕੋਈ ਫੈਸਲਾ ਕਰਨ ਤੋਂ ਪਹਿਲਾਂ, ਬੋਲਣ ਤੋਂ ਪਹਿਲਾਂ 100 ਦੀ ਗਿਣਤੀ ਕਰੀਂ, ਫਿਰ ਕੁਝ ਕਰੀਂ। ਅਗਰ ਬੇਹੱਦ ਗੁੱਸਾ ਆਇਆ ਹੋਵੇ, ਨੌਬਤ ਮਰਨ ਮਾਰਨ ਦੀ ਆ ਜਾਵੇ ਤਾਂ 1000 ਤੱਕ ਮੂੰਹ 'ਚ ਗਿਣਤੀ ਕਰੀਂ, ਫਿਰ ਹੱਥ ਵਧਾਵੀਂ। ਇੰਨੀ ਦੇਰ ਮੂੰਹ ਨਾ ਖੋਲ੍ਹੀਂ। ਲੱਖ ਰੁਪਏ ਦੀ ਸਿਰਫ ਇੰਨੀ ਕੁ ਗੱਲ ਨੂੰ ਸੰਜੀਵਨੀ ਬੂਟੀ ਵਾਂਗ ਸੰਭਾਲ ਕੇ ਰੱਖੀਂ, ਪਰ ਲੋੜ ਪੈਣ ਤੇ ਵਰਤਣਾ ਨਾ ਭੁੱਲੀਂ। ਵਾਅਦੇ ਮੁਤਾਬਿਕ ਅਦਾਇਗੀ ਹੋ ਗਈ। ਅਮੀਰ ਕਾਰੋਬਾਰੀ ਨੇ ਗੱਲ ਦੀ ਯਾਦ ਵਜੋਂ ਇੱਕ ਤਾਵੀਜ਼ਨੁਮਾ ਚੀਜ਼ ਮਜ਼ਬੂਤ ਧਾਗੇ 'ਚ ਪਰੋ ਕੇ ਸੱਜੇ ਡੋਲੇ ਨਾਲ ਬੰਨ੍ਹ ਲਈ। ਕਈ ਦਿਨ ਦੇ ਸਫ਼ਰ ਬਾਅਦ ਉਹ ਵਤਨ ਪੁੱਜਾ। ਜਿਸ ਦਿਨ ਘਰ ਪੁੱਜਾ ਤਾਂ ਮਨ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਚੁੱਪਚਾਪ ਘਰੇ ਜਾ ਵੜਾਂ, ਵੇਖਾਂ ਕਿੰਨਾ ਕੁ ਖੁਸ਼ ਹੋਵੇਗੀ ਮੇਰੀ ਬੀਵੀ ਤੇ ਮੇਰਾ ਪਰਿਵਾਰ।
ਪੁੱਜਦਿਆਂ ਸ਼ਾਮ ਢਲ ਗਈ। ਉਹਨੇ ਜਾਣ ਬੁੱਝ ਕੇ ਰਾਤ ਹੋ ਜਾਣ ਦਿੱਤੀ। ਸਰਦੀਆਂ ਦੇ ਦਿਨ ਸੀ। ਪਰਿਵਾਰ ਰੋਟੀ ਪਾਣੀ ਖਾ ਕੇ ਵਿਹਲਾ ਹੋ ਕੇ ਜਲਦੀ ਹੀ ਬਿਸਤਰਿਆਂ 'ਚ ਸੌਂ ਗਿਆ। ਉਹ ਅਮੀਰ ਬੰਦੇ ਨੇ ਕੋਲ ਜਾ ਕੇ ਵੇਖਿਆ ਕਿ ਘਰ ਦੇ ਬਾਹਰ ਇੱਕ ਚੌਕੀਦਾਰ ਬੈਠਾ ਸੀ। ਉਹ ਹੌਲੀ ਦੇਣੀ ਉਸ ਨੂੰ ਆਪਣੇ ਬਾਰੇ ਦੱਸਣ ਲੱਗਿਆ। ਸਮਾਨ ਉਹਦੇ ਕੋਲ ਰੱਖਿਆ ਤੇ ਜੁੱਤੀ ਲਾਹ ਕੇ ਨੰਗੇ ਪੈਰੀਂ ਉਸ ਕਮਰੇ ਵੱਲ ਚਲਾ ਗਿਆ ਜਿੱਥੇ ਉਸ ਦੀ ਪਤਨੀ ਸੌਂਦੀ ਸੀ। ਉਸਨੇ ਹੌਲੀ ਜਿਹੇ ਦਰਵਾਜ਼ਾ ਖੋਲ੍ਹਿਆ। ਲਾਲਟੇਨ ਜਗ ਰਹੀ ਸੀ। ਉਸ ਦੀ ਪਤਨੀ ਬਿਸਤਰੇ ਵਿੱਚ ਸੌਂ ਰਹੀ ਸੀ। ਉਸ ਦੇ ਨਾਲ 15-16 ਸਾਲ ਦਾ ਇੱਕ ਖੂਬਸੂਰਤ ਗੱਭਰੂ ਸੁੱਤਾ ਪਿਆ ਸੀ, ਸਿਰ ਤੇ ਪਰਨਾ ਬੰਨ੍ਹ ਕੇ। ਦੇਖ ਕੇ ਉਸ ਬੰਦੇ ਦੇ ਹੋਸ਼ ਉੱਡ ਗਏ, ਮਨ ਸ਼ੰਕੇ ਨਾਲ ਭਰ ਗਿਆ। ਪਤਨੀ ਦੀ ਬੇਵਫਾਈ ਬਾਰੇ ਸੋਚ ਨਾਲ ਮਨ ਕ੍ਰੋਧ 'ਚ ਉਬਾਲੇ ਖਾਣ ਲੱਗਾ। ਹੱਥ ਕਮਰ ਨਾਲ ਬੰਨ੍ਹੀ ਕਟਾਰ ਨੂੰ ਪਾ ਲਿਆ। ਜਦੋਂ ਆਪਣੀ ਪਤਨੀ ਦੀ ਧੌਣ ਲਾਹ ਦੇਣ ਦੀ ਮਨ ਬਣਾਇਆ ਤਾਂ ਲੱਖ ਰੁਪਏ ਵਾਲੀ ਗੱਲ ਚੇਤੇ ਆ ਗਈ। ਕਟਾਰ ਨੂੰ ਰੋਕ ਲਿਆ ਤੇ ਮੂੰਹ ਵਿੱਚ ਗਿਣਤੀ ਕਰਨ ਲੱਗਾ। ਹਜੇ 500 ਤੱਕ ਪੁੱਜਿਆ ਸੀ ਕਿ ਕਟਾਰ ਹੱਥੋਂ ਡਿੱਗ ਗਈ। ਖੜਾਕ ਸੁਣ ਕੇ ਉਸ ਦੀ ਪਤਨੀ ਜਾਗ ਗਈ ਤੇ ਪਤੀ ਨੂੰ ਅਚਾਨਕ ਸਿਰਹਾਣੇ ਖੜ੍ਹਾ ਵੇਖ ਕੇ ਹੈਰਾਨੀ ਤੇ ਖੁਸ਼ੀ ਵਿੱਚ ਚਹਿਕ ਉੱਠੀ। ਫਿਰ ਸੰਭਲੀ, ਸਿਰ ਦਾ ਪੱਲੂ ਸਹੀ ਕੀਤਾ ਤੇ ਉੱਠ ਕੇ ਪਤੀ ਦੇ ਪੈਰ ਛੂਹੇ। ਪਤੀ ਦੇਵ ਨੇ ਗੁੱਸੇ 'ਚ ਕਾਬੂ ਪਾ ਕੇ ਪੁੱਛਿਆ, "ਇਹ ਕੌਣ ਹੈ ਜੋ ਤੇਰੇ ਨਾਲ ਪਿਆ ਏ?" ਪਤਨੀ ਨੇ ਦੱਸਿਆ, "ਉਹ ਕੋਈ ਹੋਰ ਨਹੀਂ, ਉਹਨਾਂ ਦੀ ਬੇਟੀ ਏ। ਉਹਨਾਂ ਨੇ ਪੁੱਤਰਾਂ ਵਾਂਗ ਉਸ ਨੂੰ ਪਾਲਿਆ। ਪੱਗ ਬੰਨ੍ਹਦੀ ਏ ਉਹਦੀ ਬੇਟੀ ਉਸ ਨੂੰ, ਤਾਂ ਕਿ ਪਤੀ ਦੀ ਗੈਰ ਮੌਜੂਦਗੀ 'ਚ ਮਰਦ ਬਣ ਕੇ ਵਿਚਰ ਸਕੇ।" ਹੁਣ ਤੱਕ ਉਸ ਦੀ ਬੇਟੀ ਵੀ ਜਾਗ ਚੁੱਕੀ ਸੀ। ਪਹਿਲੀ ਵਾਰ ਆਪਣੇ ਪਿਤਾ ਨੂੰ ਵੇਖਿਆ ਤਾਂ ਗਦ-ਗਦ ਹੋ ਉੱਠੀ। ਪਿਤਾ ਦੇ ਗਲ ਨੂੰ ਚਿੰਬੜ ਗਈ। ਪਿਤਾ ਮਨ ਹੀ ਮਨ ਪਛਤਾ ਰਿਹਾ ਸੀ ਕਿ ਅਗਰ ਉਹ ਨਾ ਸੰਭਲਦਾ ਤਾਂ ਕੀ ਅਨਰਥ ਕਰ ਬੈਠਦਾ, ਪਰ ਹੁਣ ਖੁਸ਼ੀ ਦੇ ਹੰਝੂ ਸਨ ਉਸ ਦੀਆਂ ਪਲਕਾਂ 'ਚ। ਲੱਖ ਰੁਪਏ ਦੀ ਗੱਲ ਸਹੀ ਵਕਤ ਤੇ ਕੰਮ ਆ ਗਈ। ਦੋਸਤੋ, ਗੁੱਸਾ ਅਕਲ ਦੇ ਬੂਹੇ ਬੰਦ ਕਰ ਦਿੰਦਾ ਹੈ, ਚੰਗਿਆੜੀ ਬਣ ਉਮਰਾਂ ਦੀ ਕਮਾਈ ਨੂੰ ਰਾਖ ਕਰ ਦਿੰਦਾ ਹੈ। ਕ੍ਰੋਧ ਘਰ, ਪਰਿਵਾਰ, ਸਮਾਜ 'ਚ ਤਬਾਹੀ ਲੈ ਆਉਂਦਾ ਹੈ।
ਪਰ ਸਹੀ ਵਕਤ ਤੇ ਕੰਟਰੋਲ ਕੀਤਾ ਹੋਇਆ ਗੁੱਸਾ ਇਨਸਾਨ ਨੂੰ ਡਿੱਗਣ ਨਹੀਂ ਦਿੰਦਾ ਤੇ ਫਿਰ ਕਿਸੇ ਸਿਆਣੇ ਦੀ ਆਖੀ ਗੱਲ ਲੱਖਾਂ ਦੀ ਨਹੀਂ, ਕਰੋੜਾਂ ਦੀ ਹੋ ਨਿਬੜਦੀ ਏ। ਇਸ ਲਈ ਕਿਹਾ ਜਾਂਦਾ ਹੈ ਕਿ ਚੰਗੀਆਂ ਗੱਲਾਂ ਸਿਰਫ ਸੁਣਨੀਆਂ ਹੀ ਨਹੀਂ, ਸਗੋਂ ਅਮਲ 'ਚ ਲਿਆਉਣੀਆਂ ਵੀ ਚਾਹੀਦੀਆਂ ਹਨ। ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਪਲੀਜ਼ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਵੀ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਜਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।